ਜੇ ਤੇ ਕੋਈ ਇਹ ਕੁਦਰਤੀ ਆਫਤ ਹੋਵੇ ਤੇ ਫਿਰ ਤੇ ਅਸੀਂ ਇਹਨੂੰ ਕਹਿ ਲਈਏ, ਪਰ ਇਹ ਕੁਦਰਤੀ ਆਫਤ ਨਹੀਂ ਜੀ।
ਹੂੰ ਹੂੰ ਕੋਈ ਨੀ, ਕੋਈ ਨੀ। ਅੱਛਾ ਜੀ।
ਇਹਦੇ ਉੱਤੇ ਤੇ ਇੱਕ ਸਾਡੇ ਸਿਵਿਆਂ ਦੇ ਉੱਤੇ ਰੋਟੀਆਂ ਸੇਕਣ ਵਾਲੀ ਗੱਲ ਹੈ ਜੀ।
ਹੂੰ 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 ਹੂੰ
ਸਾਡੇ ਬਾਪ ਸੀ ਜਿਹੜੇ, ਉਹ ਵੀ ਚਾਲੀ ਪੰਜਾਹ ਸਾਲ ਦੀ ਉਮਰ ਦੇ ਵਿੱਚ ਬੁੱਢੇ ਹੋ ਗਏ ਸੀ ਸੋਟਾਂ ਦੇ ਨਾਲ ਹੀ। ਹਰ ਵੇਲੇ ਸਹਿਮ ਦੇ ਵਿੱਚ ਰਹਿਣਾ ਜੀ।
ਹੂੰ ਹੂੰ ਹੂੰ
ਤੇ ਸਾਡਾ ਵੀ ਹੁਣ ਕੰਮ ਹੋਇਆ ਤਾਂ ਹੀ ਹੁਣ ਬੱਚਿਆਂ ਨੂੰ ਕੰਮ ਸਿਖਾਉਣ ਦੇ।
ਹਾਂ ਸਾਹਿਬ, ਦਿਲ ਵੱਡੇ ਰੱਖੋ, ਜਿਗਰੇ ਵੱਡੇ ਕਰਨੇ ਪੈਣੇ ਆ, ਕਿਉਂਕਿ ਵੱਡੀਆਂ ਲੜਾਈਆਂ ਲੜ ਰਹੇ ਹੋ ਤੁਸੀਂ ਇਹ ਸਰਕਾਰ ਦੇ ਵਿਰੁੱਧ ਨਾ। ਇੱਕ ਵੱਡੀਆਂ ਸਰਕਾਰ ਵਿਰੋਧੀ ਹੁੰਦੀਆਂ, ਜਦੋਂ ਸਰਕਾਰ ਬਾਂਹ ਨਾ ਫੜੇ ਤੇ ਫਿਰ ਆਪਣੇ ਭੈਣ ਭਰਾ ਆਣ ਕੇ ਬਾਂਹ ਫੜ ਰਹੇ। ਅਜੇ ਤੱਕ ਕੋਈ ਸਰਕਾਰੀ ਅਧਿਕਾਰੀ ਇਹਨਾਂ ਘਰਾਂ ਤੱਕ ਬੱਚੇ ਦਾ ਸਭ ਤੋਂ ਨੇੜੇ ਘਰ ਤੇ ਇਹੋ ਹੀ ਆ, ਉਹ ਕਹਿੰਦੇ ਇੱਥੇ ਵੀ ਨਹੀਂ ਪਹੁੰਚਿਆ, ਅੱਗੇ ਤੇ ਬਹੁਤ ਹੀ ਦੂਰ ਦੀ ਗੱਲ ਹੈ ਜੀ, ਇੱਥੇ ਵੀ ਨਹੀਂ ਕੋਈ ਪਹੁੰਚਿਆ ਅਜੇ ਤੱਕ।
ਆਹ ਨਹੀਂ ਪਹੁੰਚਿਆ ਜੀ।
ਪੁੱਛਦਾ ਜੀ।
ਵੇਖੋ ਜੀ, ਉੱਥੇ ਆਉਂਦੇ ਆ ਅਹ ਹਾਂਜੀ, ਐਸਡੀਐਮ ਸਾਹਿਬ ਵੀ ਆਏ ਸੀ ਰਾਤੀ, ਡੀਸੀ ਸਾਹਿਬ ਵੀ ਆਏ ਸੀ, ਤਹਿਸੀਲਦਾਰ ਸਾਹਿਬ ਵੀ ਆਏ ਸੀਗੇ।
ਸੜਕ ਤੇ। ਅੱਛਾ। ਹੌਸਲਾ ਦੇ ਕੇ ਚਲੇ ਜਾਂਦੇ।
ਹਾਂਜੀ।